ਮਿੱਤਰੋ, ਤਿਆਰੀ ਚੱਲ ਰਹੀ ਹੈ ਆਪਾਂ ਗੁਰੂ ਮਹਾਰਾਜ ਦੀ ਫੇਰੀ ਪੈਣੀ ਆਪਣੇ ਨਗਰ ਕੀਰਤਨ ਦੀ। ਤੇ ਆ ਵੇਖ ਲਓ, ਛੋਟੇ ਛੋਟੇ ਬੱਚੇ ਲੱਗੇ ਹੋਏ ਆ ਸੇਵਾ ਕਰਨ, ਨਾਲ ਆਪਾਂ ਵੀ। ਕਲੀ ਆਪਾਂ ਪਾਤੀ ਹੈ ਜੀ, ਵੇਖ ਸਕਦੇ ਹੋ। ਗੋਹੇ ਨੂੰ ਚੰਗੀ ਤਰ੍ਹਾਂ ਕੀਤਾ ਸੀ ਕੱਲ੍ਹ ਸਾਫ਼, ਬਾਕੀ ਜਿਹੜਾ ਜੰਮਿਆ ਹੋਇਆ ਨਹੀਂ ਹੋ ਰਿਹਾ। ਮਿੱਤਰੋ, ਪਕੌੜੇ ਆਪਣੇ ਹੋ ਗਏ ਰੈਡੀ ਤੇ ਬਾਬਾ ਜੀ ਦਾ ਨਗਰ ਕੀਰਤਨ ਆਪਣਾ ਆਉਣ ਦੀ ਤਿਆਰੀ 'ਚ ਹੈ। ਚਾਹ ਵੀ ਬਸ ਪਾਣੀ ਆਪਾਂ ਪਾਤਾ, 15 ਲੀਟਰ ਦੁੱਧ ਲਿਆ ਜੀ। ਪਿੰਡ ਦੀਆਂ ਸੰਗਤਾਂ ਸੇਵਾ ਕਰਦੀਆਂ ਹੋਈਆਂ ਮਹਾਰਾਜ ਜੀ ਦਾ ਨਗਰ ਕੀਰਤਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਟਾਈਮ ਤੋਂ ਆਪਾਂ ਇੱਥੇ 11:50 ਤੋਂ ਤੁਰਨਾ ਹੈ ਉਸ ਹਿਸਾਬ ਨਾਲ, ਪਰ ਆਪਾਂ 10 ਮਿੰਟ ਪਹਿਲਾਂ ਤੁਰ ਜਾਈਏ।
ਮਿੱਤਰੋ, ਸੰਗਤਾਂ ਸਾਰੀਆਂ ਲੱਗੀਆਂ ਹੋਈਆਂ ਸੇਵਾ 'ਚ। ਮਹਾਰਾਜ ਦਾ ਸਰੂਪ ਇਹਦੇ 'ਚ ਗੱਡੀ 'ਚ ਆ ਜੀ। ਬਾਬਾ ਜੀ ਸੇਵਾ ਕਰਦੇ ਹੋਏ ਪੰਜ ਪਿਆਰੇ। ਪੰਜ ਪਿਆਰਿਆਂ ਨੂੰ ਦੁੱਧ ਦਾ ਲੰਗਰ ਘਰ ਦੇ ਵਿੱਚ ਛਕਾਉਂਦੇ ਹੋਏ। ਵਾਹਿਗੁਰੂ। ਨਾ ਰਹਿ ਜਾਇਆ ਜੇ। ਬਲੌਗਰ। ਮਿੱਤਰੋ, ਸੰਗਤਾਂ ਦਾ ਪੂਰਾ ਇਕੱਠ ਹੈ। ਭਾਬੀ, ਸਤਿ ਸ਼੍ਰੀ ਅਕਾਲ। ਇਹ ਵੀਰੇ ਆਪਣੇ ਨਾਲ ਪਿੰਡ ਦੇ ਸੇਵਾਦਾਰ ਨਾਲ ਜਾ ਰਹੇ ਆ। ਆ ਵੇਖ ਲਓ ਸੰਗਤ। ਲੋ ਕਰ ਦੋ ਵੀਰੇ। ਪਿੰਡ ਦੇ ਟਰੈਕਟਰ ਸੇਵਾ ਤੇ ਲੱਗੇ ਹੋਏ। ਪਹੁੰਚ ਗਈ ਹੈ ਸੰਗਤ ਆਪਣੇ ਕੋਲ। ਆਪਾਂ ਚਾਹ ਪਕੌੜਿਆਂ ਦਾ ਲੰਗਰ ਛਕਾ ਰਹੇ ਆ। ਚਾਹ ਛਕਾਤੀ, ਪਕੌੜੇ ਵੀ ਚੱਲੇ ਆ। ਤੇ ਨਗਰ ਕੀਰਤਨ ਬਾਬਾ ਜੀ ਦਾ ਅਜੇ ਪਿੱਛੇ ਹੈ। ਹਲਵਾਈ ਪਕੌੜੇ ਗਰਮ ਕਰਦਾ ਆ ਜਲਦੀ। ਵੇਖੋ, ਪੋਰ ਤੋਂ ਪੋਰ ਪਾਈ ਜਾਂਦੇ ਆ ਟੋਕਰੇ। ਦੋ ਵਿੱਚ ਆਪਾਂ ਦੇ ਆਏ ਆ ਤੇ ਦੋ ਹੋਰ ਰੈਡੀ ਹੋ ਗਏ। ਇਹ ਸਾਡੇ ਸਰਪੰਚ ਸਾਹਿਬ ਨਾਲ ਮੈਂਬਰ ਵੀ ਨੇ ਜੀ, ਤੇ ਨਾਲ ਬਹੁਤ ਹੀ ਜ਼ਿਆਦਾ ਸਹਿਯੋਗ ਕਰਨ ਵਾਲੇ ਸਾਥੀ ਫਾਦਰ ਸਾਹਿਬ, ਇਹ ਸਾਡੇ ਚਾਚਾ ਜੀ। ਮਿੱਤਰੋ, ਇਹ ਟਰੈਕਟਰ, ਗੱਡੀ, ਚਾਹ ਦੇ ਲੰਗਰ ਸੇਵਾ ਚੱਲਦੀ ਹੋਈ। ਟੈਂਕਰ, ਭੈਣਾਂ ਸੇਵਾ ਕਰਦੀਆਂ ਹੋਈਆਂ ਝਾੜੂ ਦੀਆਂ। ਇਹ ਵੀਰ ਸੇਵਾ ਦੇ ਵਿੱਚ ਆਪਣਾ ਸਹਿਯੋਗ ਪਾਉਂਦੇ ਹੋਏ। ਆ ਦਈਂ ਪਕੌੜੇ ਇੱਧਰ, ਮੇਰੇ ਹੱਥ ਸੁੱਚੇ ਨਹੀਂ ਹੈਗੇ ਤਾਂ। ਪਕੌੜੇ। ਸਨਮ ਜੀ, ਕਿੱਦਾਂ? ਵਧੀਆ ਜੀ। ਬਾ ਖੜੋ, ਖੜੋ ਜਲਦੀ, ਤੁਹਾਡੀ ਵੀਡੀਓ ਲਈਏ। ਮਿੰਟ ਮਾਰੋ ਵਲੌਗ ਦੇ ਵਿੱਚ।
ਵੀਰੇ, ਇਹ ਪਕੌੜਿਆਂ ਦੀ ਸੇਵਾ। ਸਰੋਪੇ ਪਹਿਲਾਂ ਪਾਣੇ ਨੇ ਕਿ ਬਾਅਦ ਵਿੱਚ? ਪਹਿਲਾਂ ਚੱਲ ਬਾਅਦ ਵਿੱਚ।
ਨਹੀਂ, ਇਹ ਸਾਊਂਡ ਵਾਲੇ ਆ ਗਿਆ, ਆ ਗਿਆ ਸੀ ਬੜੀ ਦੇਰ ਦਾ।
ਲਓ ਜੀ, ਪੰਜ ਪਿਆਰਾ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਵਧੀਆ। ਐਵੇਂ ਘਾਬਰੇ ਰਹਿੰਦੇ ਨੇ ਆਪਣੇ ਬੰਦੇ ਯਾਰ। ਵੀਰ ਜੀ, ਲੰਗਰ ਤਿਆਰ ਹੋ ਰਿਹਾ ਜੀ, ਲੰਗਰ ਦੀ। ਇੱਧਰ ਸਿੱਖ ਸੰਗਤਾਂ ਛਕ ਰਹੀਆਂ ਨੇ ਲੰਗਰ। ਪੂਰੀ ਗਲੀ ਦੇ ਵਿੱਚ ਸੇਵਾਦਾਰਾਂ ਵੱਲੋਂ ਫੁੱਲ ਸੇਵਾ ਕੀਤੀ ਜਾ ਰਹੀ ਹੈ, ਲੰਗਰ ਛਕੀ ਜਾ ਰਹੇ ਆ। ਵੀਰ ਜੀ ਸੇਵਾ ਨਿਭਾਉਂਦੇ ਹੋਏ। ਵੀਰੇ, ਆਪਾਂ ਨੂੰ ਸਮੋਸੇ ਦਾ ਪ੍ਰਸ਼ਾਦ ਮਿਲਦਾ ਆ। ਆਹ ਵੇਖੋ, ਉੱਪਰ ਬਹੁਤ ਸੋਹਣੇ ਉਹਨਾਂ ਡੈਕੋਰੇਸ਼ਨ ਕੀਤੀ ਮਹਾਰਾਜ ਦੇ ਆਉਣ ਦੀ ਖੁਸ਼ੀ। ਪਿੰਡ ਦੇ ਵਿਚਕਾਰ ਗੁਰਦੁਆਰਾ ਸਾਹਿਬ ਤੋਂ ਜਿੱਥੋਂ ਆਪਾਂ ਆਰੰਭ ਕੀਤਾ ਸੀ, ਉਹਦੇ ਨਾਲ ਹੀ ਇੱਕ ਗਲੀ ਆ, ਉੱਥੇ ਆਪਾਂ ਪਹੁੰਚ ਗਏ ਆ। ਤੇ ਫਿਰ ਪਿੰਡ ਦੀ ਫਿਰਨੀ, ਪੂਰਾ ਪਿੰਡ ਕਵਰ ਕਰਕੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਆਓ ਨਗਰ ਕੀਰਤਨ,
ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਨਿੱਕੀਆਂ ਸਿੱਖ ਸੰਗਤਾਂ।
ਚੱਲੀਏ, ਉਹ ਤਾਂ ਵਿਚਕਾਰ ਚੱਲਣੇ। ਨਹੀਂ ਨਹੀਂ, ਵਧੀਆ ਪੂਰਾ ਆ ਗਿਆ। ਗੁਰੂ ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਮਾਤਾ ਮੇਰੀ ਵੀ ਨਾਲ। ਇਹ ਮੇਰੀ ਮਾਤਾ ਜੀ ਸੈਂਟਰ 'ਚ। ਨਗਰ ਕੀਰਤਨ ਦੇ ਵਿੱਚ ਸਾਡਾ ਸਾਰਾ ਪਰਿਵਾਰ ਪਹੁੰਚਿਆ ਹੋਇਆ ਜੀ। ਆਪਣਾ ਮਿੱਤਰੋ ਨਗਰ ਕੀਰਤਨ ਮਹਾਰਾਜ ਦੀ ਕਿਰਪਾ ਨਾਲ ਝੁੱਗੀਆਂ ਤੋਂ ਹੋ ਕੇ ਢਾਣੀ ਵਿਆਸੀਆਂ ਵਾਲੇ ਤੇ ਜਾ ਰਿਹਾ। ਆਹ ਦੇਖੋ ਟਰੈਕਟਰ ਟਰਾਲੀਆਂ ਆਪਣੇ ਪਿੱਛੇ, ਆਪਾਂ ਵੀ ਆਪਣੇ ਟਰੈਕਟਰ ਨੂੰ ਲੈ ਕੇ ਜਾ ਰਹੇ ਹਾਂ ਬਾਬਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ। ਮਿੱਤਰੋ, ਆਪਾਂ ਆਪਣੇ ਟਰੈਕਟਰ ਤੇ ਜਾ ਰਹੇ ਹਾਂ। ਠੀਕ ਹੈ ਜੀ। ਇਹ ਹੈਪੀ ਕਿੱਥੇ ਲੱਗੀ? ਗਿੱਪੀ, ਗਿੱਪੀ ਹੈਲੋ ਕਰ ਦੇ। ਨਰੇਸ਼ ਤੇ ਨਾਲ ਸੰਦੀਪ। ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ। ਮਿੱਤਰੋ, ਆਪਣਾ ਨਗਰ ਕੀਰਤਨ ਪਹੁੰਚ ਗਿਆ ਜੀ। ਨਹੀਂ, ਮਹਾਰਾਜ ਦੀ ਸਵਾਰੀ ਵੀ ਆ ਗਈ ਹੈ ਜੀ। ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅੰਦਰ ਲੈ ਕੇ ਗੁਰਦੁਆਰਾ ਸਾਹਿਬ ਦੇ ਲੈ ਕੇ ਜਾਂਦੇ ਆ ਤੇ ਨਾਲ ਅਰਦਾਸ ਕਰਵਾਉਂਦੇ ਆ। ਪੰਜ ਪਿਆਰੇ ਆ ਚੁੱਕੇ। ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਫਤਿਹ। ਖਾਲਸਾ।
ਨਾਮ ਸਤ।